ਅੱਜ ਦੀ ਇੱਕ ਵੱਡੀ ਅਪਡੇਟ। ਵੀਡੀਓ ਵਿੱਚ ਦਿਖਣ ਵਾਲਾ ਇਹ ਭੈਂਸਾ ਕੋਈ ਆਮ ਭੈਂਸਾ ਨਹੀਂ ਹੈ। ਇਸ ਦੀ ਕੀਮਤ ਸੁਣ ਕੇ ਤੁਹਾਨੂੰ ਵੀ ਯਕੀਨ ਨਹੀਂ ਹੋਏਗਾ। ਦੱਸ ਦਈਏ ਕਿ ਇਸ ਭੈਂਸੇ ਦੀ ਕੀਮਤ 10 ਕਰੋੜ ਰੁਪਏ ਹੈ ਅਤੇ ਇਹ ਭੈਂਸਾ ਇੱਕ ਮਹੀਨੇ ਦੇ ਵਿੱਚ 12 ਲੱਖ ਦੇ ਕਰੀਬ ਰੁਪਏ ਕਮਾਉਂਦਾ ਹੈ। ਇਸ ਭੈਂਸੇ ਦੇ ਦਾਦੇ ਦਾ ਨਾਮ ਗੋਲੂ 1 ਸੀ, ਇਸ ਲਈ ਇਸ ਭੈਂਸੇ ਦਾ ਨਾਮ ਗੋਲੂ 2 ਹੈ। ਦੱਸ ਦਈਏ ਕਿ ਗੋਲੂ 2 ਇੱਕ ਦਿਨ ਦੇ ਵਿੱਚ 20 ਲੀਟਰ ਦੁੱਧ, 30 ਕਿਲੋ ਸੀਡ, 15 ਕਿਲੋ ਹਰਾ ਚਾਰਾ, ਅੱਧਾ ਕਿਲੋ ਸਰ੍ਹੋਂ ਦਾ ਤੇਲ ਅਤੇ ਅੱਧਾ ਕਿਲੋ ਘੀ ਖਾਂਦਾ ਹੈ। ਇਹਦੇ ਨਾਲ ਨਾਲ ਇਹਨਾਂ ਸਭ ਨੂੰ ਪਚਾਉਣ ਲਈ ਗੋਲੂ 2 ਰਾਤ ਨੂੰ ਇੱਕ ਹਾਜ਼ਮੇ ਦੀ ਗੋਲੀ ਵੀ ਖਾਂਦਾ ਹੈ। ਉੱਥੇ ਹੀ ਗੋਲੂ 2 ਦੇ ਮਾਲਿਕ ਦਾ ਕਹਿਣਾ ਹੈ ਕਿ ਇੱਕ ਮਹੀਨੇ ਵਿੱਚ ਗੋਲੂ ਦਾ ਖਰਚਾ 2.5 ਤੋਂ 3 ਲੱਖ ਦੇ ਕਰੀਬ ਆਉਂਦਾ ਹੈ। ਇਹਦੇ ਨਾਲ ਨਾਲ ਉਹਨਾਂ ਦੱਸਿਆ ਕਿ ਗੋਲੂ 2 ਦੀ ਉਮਰ 4.5 ਸਾਲ ਹੈ। ਦੇਖੋ Mirror Times ਦੀ ਇਹ ਖਾਸ ਅਪਡੇਟ।